ਲਓ ਵੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਜਵਾਕ ਆ ਗਏ ਸਕੂਲੋਂ। ਇਹਨਾਂ ਨੂੰ ਅੱਜ ਦੇਤੇ ਗੁੜ ਵਾਲੇ ਚੌਲ ਬਣਾਏ ਸੀ ਤੇ ਨਾਲ ਦੇਤੀ ਚਾਹ, ਤੇ ਖਾ ਪੀ ਕੇ ਤੇ ਫਿਰ ਇਹਨਾਂ ਨਹਾਉਣਾ। ਤੁਹਾਡਾ ਪਾਣੀ ਗਰਮ ਹੁੰਦਾ ਪਿਆ? ਮੈਂ ਪੀਣਾ।
ਮਿੱਠੀ ਹੈ ਕਿ ਨਹੀਂ?
ਮਿੱਠੀ ਮੈਨੂੰ ਪਤਾ ਤੈਨੂੰ, ਉਹ ਜ਼ਿਆਦਾ ਮਿੱਠੇ ਥੋੜੇ ਚੌਲ ਨੇ ਤਾਂ ਲੱਗਦੀ ਜ਼ਿਆਦਾ। ਪਾਣੀ ਗਰਮ ਹੁੰਦਾ ਪਿਆ, ਫਿਰ ਖਾ ਪੀ ਕੇ ਤੇ ਨਹਾ ਲਓ, ਠੀਕ ਹੈ? ਆਪਾਂ ਵੀ ਪੀਂਦੇ ਹਾਂ ਚਾਹ। ਹੂੰ, ਇੱਕ ਮਿੰਟ, ਚਾਹ ਪਾਈਏ ਵਿੱਚ ਪਾਵਾਂਗੇ ਇਹਦੇ ਚੌਲਾਂ ਦੇ ਵਿੱਚ ਹੀ ਚਾਹ ਪਾ ਕੇ ਲੱਗੂਗੀ ਸਵਾਦ। ਇਹਦੇ ਵਿੱਚ ਵਿੱਚ ਹੀ ਪਾ ਲੈਣੇ ਚੌਲ ਤੇ ਵਿੱਚ ਹੀ ਪਾ ਦੇਣੀ ਹੈ ਚਾਹ, ਠੀਕ ਹੈ ਜੀ। ਤੇ ਇਹਨਾਂ ਨੇ ਨਹਾ ਨੂਹ ਕੇ ਤੇ ਫਿਰ ਇਹਨਾਂ ਖੇਡਣਾ ਤੇ ਆਪਾਂ ਮਾੜਾ ਮੋਟਾ ਕੰਮ ਕਰਨਾ। ਜਿਹੜਾ ਕੰਮ ਲਸਣ ਵਾਲਾ ਸੀ ਉਹ ਕਰਤਾ ਵਾ, ਗੱਟਾ ਬਣਾਉਣਾ ਸੀ ਉਹ ਬਣਾ ਤਾ, ਬਾਕੀ ਥੋੜ੍ਹਾ ਥੋੜ੍ਹਾ ਰਹਿ ਗਿਆ ਉਹ ਬਣਾ ਦੇਵਾਂਗੇ। ਆ ਇੱਧਰ ਜੋਰਾ ਖਾਣਾ, ਇਹਨੇ ਵੀ ਚੌਲ ਖਾਣੇ, ਇਹਨੂੰ ਵੀ ਦਈਏ, ਇਹਨੇ ਵੀ ਨਹੀਂ ਖਾਧੇ ਅਜੇ, ਹੁਣ ਸੁੱਤਾ ਹੁਣ ਹੀ ਉੱਠਿਆ ਅਜੇ। ਚਲੋ ਹੂੰ ਹੂੰ
ਖੜ ਜਾ ਤੂੰ।
ਉਹ ਕੀ ਕਿਵੇਂ ਇਕੱਠੀ ਕਰੀ ਜਾਂਦੀ। ਤੇ ਲਓ ਵੀ ਪੰਜ ਵੱਜ ਚੁੱਕੇ ਆ ਤੇ ਪੂਰਾ ਹਨੇਰਾ ਫਿਰ, ਉਹ ਪੂਰਾ ਕਿੰਨਾ ਟਾਈਮ ਢਲ ਗਿਆ ਉਹ ਵੇਖ ਸਾਹਮਣੇ। ਤੇ ਚਲੀਏ ਹੁਣ ਖੇਤ ਨੂੰ, ਨਹਾ ਨੂਹ ਲਿਆ ਵਾ ਟਾਈਮ ਨਾਲ ਅੱਜ ਤੇ ਖੇਤ ਹੁਣ ਗੇੜਾ ਮਾਰ ਕੇ ਆਉਣੇ। ਅੱਜ ਸਵੇਰੇ ਨਹੀਂ ਗਏ, ਹੁਣ ਜਾਂਦੇ ਹਾਂ ਆਪਾਂ। ਲਸਣ ਦਾ ਗੱਟਾ ਜਿਹੜਾ ਸਿਉਂ ਕੇ ਤੇ ਰੱਖਤਾ, ਵੈਸੇ ਤਾਂ ਇੱਧਰ ਨੂੰ ਹਨੇਰਾ ਹੀ ਹੋਣਾ ਹੁਣ। ਹੂੰ ਰੱਖਤਾ, ਇੱਕ ਲਿਫਾਫੇ 'ਚ ਪਾ ਤਾ, ਵੱਧ ਗਿਆ ਸੀ ਜਿਹੜਾ ਥੋੜ੍ਹਾ ਚੰਗਾ ਲਸਣ, ਜਿਹੜੀ ਛਾਂਟ ਤੇ ਤੁਰੀਆਂ ਹੀ ਰਹਿ ਗਈਆਂ ਵਾ, ਉਹ ਵੀ ਬਣ ਗਏ ਦੋ ਟੋਟੇ ਉਹਦੇ ਛੋਟੇ ਛੋਟੇ, ਉਹ ਵੀ ਰੱਖ ਦਿਆਂਗੇ। ਤੇ ਚਲੋ ਲੰਘ ਚਲੀਏ ਖੇਤ ਨੂੰ। ਇੱਧਰ ਦੀ ਖੁੱਲ੍ਹਾ ਹੀ ਹੈ ਦਰਵਾਜ਼ਾ, ਮੈਨੂੰ ਲੱਗਦਾ ਵੀ ਅੱਗ ਲੱਗੀ ਹੋਈ ਹੈ ਇੱਧਰ। ਲੈ ਵੀ ਇਹ ਦੂਜਾ ਆ, ਇੱਥੋਂ ਵਾਲੀ ਸਫਾਈ ਸਫਾਈ ਕੀਤੀ ਹੋਈ ਹੈ ਤਾਂ ਇੱਧਰ ਬੀਜੀ ਜਾਊਗੀ ਇਹਨਾਂ ਨੇ ਕਣਕ, ਚਾਚੇ ਨਾਲ ਬੀਜਣੀ ਹੈ। ਆਹਾ ਹਾ, ਇੱਥੇ ਵਧੀਆ ਗਰਮ ਗਰਮ ਲੱਗਦਾ ਵਾ। ਤੇ ਚਲੋ ਮਾਰ ਕੇ ਆਈਏ ਗੇੜਾ ਖੇਤ ਨੂੰ। ਉਹ ਦੇਖੋ ਪੰਜ ਵਜੇ ਕਿੰਨਾ ਦਿਨ ਢਲ ਗਿਆ, ਥੱਲੇ ਗਿਆ, ਤੇ ਛੇ ਵਜੇ ਨੂੰ ਤਾਂ ਹਨੇਰਾ ਹੋ ਜਾਣਾ ਥੋੜ੍ਹਾ ਥੋੜ੍ਹਾ। ਛੇ ਵਜੇ ਕਿਉਂ, ਛੇ ਵਜੇ ਤੋਂ ਪਹਿਲਾਂ ਹੋਣ ਲੱਗ ਜਾਣਾ ਹੌਲੀ ਹੌਲੀ ਹੌਲੀ। ਉਦੋਂ ਜਾਂਦੇ ਹੁੰਦੇ ਸੀ ਫੈਕਟਰੀ 'ਚ, ਤੇ ਫੈਕਟਰੀ ਛੇ ਵਜੇ ਛੁੱਟੀ ਹੁੰਦੀ ਸੀ ਤੇ ਪੌਣੇ ਛੇ ਵਜੇ ਹਨੇਰਾ ਹੋਣ ਲੱਗ ਜਾਂਦਾ ਹੁੰਦਾ ਸੀ, ਤੇ ਛੇ ਵਜੇ ਨੂੰ ਪੂਰਾ ਹਨੇਰਾ ਹੋ ਜਾਂਦਾ ਸੀ। ਤੇ ਫਿਰ ਉੱਥੋਂ ਸਵਾ ਛੇ ਵਜੇ ਬੱਸ ਫੜ ਕੇ, ਤੇ ਸਵਾ ਛੇ ਬੱਸ ਫੜਨੀ, ਸੱਤ ਵਜੇ ਕਿਸ਼ਨਪੁਰੇ ਉਤਰਨਾ, ਫਿਰ ਉੱਥੋਂ ਸਾਈਕਲ ਚੱਕਣਾ ਤੇ ਸਵਾ ਸੱਤ, ਸੱਤ ਵੀਹ ਤੇ ਘਰੇ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਹੈ। ਹੂੰ ਪੰਜ ਸਾਲ ਕਿਉਂ, ਦੋ ਹਜ਼ਾਰ ਸਤਾਰਾਂ ਸਤਾਰਾਂ 'ਚ ਅਸੀਂ ਸ਼ੁਰੂ ਹੋਏ ਸੀ ਫੈਕਟਰੀ ਜਾਣਾ, ਸਤਾਰਾਂ, ਅਠਾਰਾਂ ਅਤੇ ਉੱਨੀ, ਫਿਰ ਵਿੱਚੋਂ ਫਿਰ ਵਿੱਚੋਂ ਛੱਡ ਕੇ ਫਿਰ ਬਾਅਦ 'ਚ ਹੱਦ ਐਂਡ ਤੱਕ, ਐਂਡ ਜਿਹੜਾ ਸੀ ਉਹ ਬਾਈ ਵਿੱਚ ਫਿਰ ਗਏ। ਵਿੱਚੋਂ ਸਾਲ ਬਾਅਦ ਕਿਤੇ ਪੰਦਰਾਂ ਦਿਨ ਲਾ ਲਏ, ਕਿਤੇ ਮਹੀਨਾ ਲਾ ਲਿਆ। ਬਾਊ ਬਹੁਤ ਬੋਲਦਾ ਹੁੰਦਾ ਸੀ, ਕਹਿੰਦਾ ਪੰਦਰਾਂ ਦਿਨ ਲਾ ਕੇ ਤੇ ਭੱਜ ਜਾਂਦੇ ਬਈ। ਉੱਥੇ ਕੰਮ ਹੀ ਬਹੁਤ ਸਖਤ ਸੀਗਾ, ਤਾਂ ਕਰਕੇ ਉੱਥੋਂ ਛੱਡਤਾ ਫਿਰ ਆਪਾਂ। ਲੈ ਵੀ ਪਹੁੰਚ ਗਏ ਖੇਤ ਤੇ ਪਾਣੀ ਉਹ ਲਾਇਆ ਮਨਸ਼ੱਕ ਕਿਆਰੇ ਨੂੰ ਆ ਯਾਰ ਦੇ ਵਿੱਚ ਆਇਆ ਹੋਇਆ। ਤੇ ਲਾਉਣੇ ਇੱਥੇ ਦਸ ਮਿੰਟ ਝੱਟ ਬੈਠਦੇ ਆਂ ਤੇ ਫਿਰ ਚੱਲਦੇ ਆਂ। ਬਾਬਾ ਜੀ ਪੜਨ ਲੱਗ ਗਏ ਬਾਣੀ। ਲੈ ਪਰੀ, ਇਹ ਕੀ ਲਈ ਫਿਰਦੀ? ਇਹ ਵੀ ਆ ਗਈ।
ਸਾਗ ਦੇ ਫੁੱਲ।
ਆ ਗਈ ਸਾਗ ਆਪਣਾ
ਨਹੀਂ, ਸਾਗ ਨਹੀਂ, ਮੇਥਾ।
ਕਿੰਨੇ ਦਿੱਤਾ?
ਦਾਦੀ ਨੇ।
ਕੀ ਕਹਿੰਦੀ, ਬਣਾ ਲਓ? ਆਪਣੇ ਘਰੇ ਵੀ ਪਿਆ ਸੀ, ਆਪਣੇ ਘਰ, ਪਰ ਫਰਿੱਜ 'ਚ ਪਿਆ ਪਤਾ ਨਹੀਂ ਕਦੋਂ ਦਾ।
ਆ ਮੈਂ ਫੁੱਲ ਫੁੱਲ ਦਸਤਾ ਬਣਾਉਂਗੀ।
ਠੀਕ ਹੈ। ਸੂਰਜ ਬਸ ਥੋੜਾ ਰਹਿ ਗਿਆ ਤੇ ਉਧਰ ਜੋਰਾ ਵੀ ਲੈ ਕੇ ਆਉਣੇ ਆ। ਉਹ ਸਾਹਮਣੇ ਨਾ ਜੋਰਾ ਆਉਂਦਾ ਪਿਆ ਇੱਥੇ ਜੇ, ਜਾ ਲੈ ਕੇ ਆ ਜੋਰੇ ਨੂੰ। ਹੈ ਇਹ ਆਪਣਾ ਇੱਥੇ ਜੇ ਆਹ ਵੀ ਸਿਮਰਨ ਲੈ ਕੇ ਆਉਂਦੀ ਪਈ ਇੱਥੇ। ਪਰੀ ਲੈ ਕੇ ਆ। ਲੈ ਇਹ ਮੈਨੂੰ ਫੜਾ ਗਈ ਇੱਥੇ ਸਾਗ। ਜੋਰੋਂ ਹੀ ਲੈ ਆਈਏ ਤੇ ਜਦੋਂ ਪੂਰਾ ਦਿਨ ਢਲ ਗਿਆ ਫਿਰ ਲੈ ਕੇ ਜਾਂਦੇ ਇਹਨੂੰ ਘਰੇ। ਚੱਕ ਲਿਆ ਇਹਨੂੰ, ਚੱਕ ਲਿਆ। ਆਵੇ ਇਹ ਨਹੀਂ ਦਿਸਦਾ ਲਸਣ, ਥੱਲੇ ਬੈਠ ਕੇ ਜ਼ਿਆਦਾ ਦਿਸਦਾ, ਉੱਤੋਂ ਨਹੀਂ ਦਿਸਦਾ। ਉੱਤੋਂ ਲੱਗਦਾ ਜਿਵੇਂ ਉੱਗਿਆ ਹੀ ਨਹੀਂ ਹੋਇਆ। ਉਹ ਉੱਥੇ ਹੈਗਾ ਜੋਰਾ, ਉਹਨੂੰ ਲੈ ਕੇ ਆਵਾਂ ਮੈਂ ਪਹਿਲਾਂ। ਆ ਲੈ ਆ ਗਿਆ, ਆ ਗਿਆ ਮੈਂ।
ਆਹ ਚੂ ਭੱਜ ਰਿਹਾ। ਆ ਲੈ ਜਾ ਮੇਥਾ। ਆਵੇ ਵਿੱਚੋਂ ਭੱਜਿਆ ਦਾ। ਰੁਕ ਜਾ, ਆ ਫੜੀ। ਚੱਲ ਓਏ ਆ ਜਾ, ਆ ਜਾ, ਮੈਂ ਤੈਨੂੰ ਚੱਕਾਂ ਹੁਣ। ਆਊ ਬੱਲੇ ਤੇਰੀ। ਇਹ ਕੀ ਹੁੰਦਾ? ਉਧਰੋਂ ਆਵਾਜ਼ ਆਉਂਦੀ, ਚੁੱਪ ਕਰ। ਵਾਪਸ ਮੁੜਦੀ ਆਵਾਜ਼। ਲਓ ਵੀ ਪੂਰਾ ਸੂਰਜ ਗਿਆ ਵਾ ਢਲ ਤੇ ਹੁਣ ਜੋਰੇ ਨੂੰ ਲੈ ਕੇ ਚੱਲੀਏ ਘਰੇ ਤੇ ਦੋ ਚਾਰ ਗੱਲਾਂ ਕਰਦੇ ਜਾਈਏ, ਨਾਲੇ ਆਪਣੀ ਵੀਡੀਓ ਹੋ ਜੂਗੀ ਨੌ ਦਸ ਮਿੰਟਾਂ ਦੀ ਤੇ ਗੱਲਾਂ ਬਾਤਾਂ ਵੀ ਹੋ ਜਾਣਗੀਆਂ, ਹਨਾ। ਤੇ ਕਹਿਣ ਲੱਗਾ ਸੀ ਆਪਣਾ ਜਿਹੜਾ ਕੰਮ ਆ, ਜਿਵੇਂ ਨਾ ਆਪਣਾ ਹੁਣ ਖੇਤੀ ਵਿੱਚ ਆਪਣਾ ਲਸਣ ਤਾਂ ਚੱਲ ਆਇਆ ਥੋੜ੍ਹਾ ਦੋ ਕਨਾਲਾਂ, ਜਿਵੇਂ ਆਪਾਂ ਇਕੱਲੇ ਖੇਤੀ 'ਤੇ ਨਹੀਂ ਨਿਰਭਰ ਰਹਿਣ ਵਾਲੇ ਹੈਗੇ ਬੰਦੇ, ਕਿਉਂਕਿ ਆਪਣੇ ਕੋਲ ਉਨੀ ਖੇਤੀ ਹੈ ਨਹੀਂ ਵੀ ਜਿੱਲਾ ਵੀ ਇਕੱਲਾ ਖੇਤੀ ਤੋਂ ਹੀ ਸਰਦਾ ਹੋਵੇ, ਹੈ ਨਾ। ਅਤੇ ਇਹ ਹੁਣ ਚੱਲ ਆਪਾਂ ਲਾਇਆ ਸੀ ਲਸਣ, ਅਤੇ ਨਹੀਂ ਤਾਂ ਅੱਗੇ ਆਪਣਾ ਕੰਮ ਹੁੰਦਾ ਐਵੇਂ ਕੰਮਾਂ ਕਾਰਾਂ ਦਾ, ਜਾਓ ਅਤੇ ਕਮਾ ਕੇ ਲਿਆਓ ਅਤੇ ਖਾਓ, ਠੀਕ ਹੈ। ਅਤੇ ਆਪਣਾ ਹੁਣ ਆਹ ਲਸਣ ਲੱਗ ਗਿਆ ਵਾ, ਵਿੱਚੋਂ ਕੰਮ 'ਤੇ ਗਿਆ ਸੀ ਅਤੇ ਉਸ ਤੋਂ ਬਾਅਦ ਦੋ ਦਿਨ ਮੰਡੀ 'ਚ ਲਾਏ ਸੀ ਅਤੇ ਉਸ ਤੋਂ ਬਾਅਦ ਸਾ ਸੁਲਤਾਨਪੁਰ ਨੂੰ ਗਿਆ ਅਤੇ ਬਿਮਾਰ ਹੋ ਗਿਆ ਸੀ, ਠੀਕ ਹੈ। ਅਤੇ ਵਿੱਚੋਂ ਪਿਆ ਸੀ ਆਪਣਾ ਲਸਣ ਥੋੜ੍ਹਾ ਜਿਹਾ ਵੇਚਣ ਵਾਲਾ ਅਤੇ ਉਹ ਵੱਢਿਆ ਹੋਇਆ ਪਿਆ ਸੀ, ਅਤੇ ਜੇ ਨਹੀਂ ਹੁਣ ਵੇਚਦੇ ਛੇਤੀ ਤਾਂ ਫਿਰ ਉਹ ਜਾਣਾ ਫੁੱਟ ਕੇ ਨਾ ਅਤੇ ਖਰਾਬ ਹੋ ਜਾਣਾ। ਇਸ ਕਰਕੇ ਉਹਨੂੰ ਹੁਣ ਵੇਚਣ 'ਤੇ ਹੁਣ ਮੰਗਲਵਾਰ ਨੂੰ ਉਹ ਲੈ ਕੇ ਜਾਣਾ ਵਾ ਕਿ ਬਣਾ ਲਿਆ ਕਣਾ ਅੱਜ ਬਣਾ ਲਿਆ ਅਤੇ ਕੱਲ੍ਹ ਨੂੰ ਕੰਮ ਕੁੰਮ ਦਾ ਕਿਤੇ ਪਤਾ ਕਰਕੇ ਆਉਣਾ ਆਪਦੇ ਕੰਮ ਦਾ ਸਪੈਸ਼ਲ, ਵੀ ਆਪਾਂ ਆਪ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ ਅਤੇ ਉਹ ਜਾਣਾ ਵਾ ਕੱਲ੍ਹ ਨੂੰ ਐਤਵਾਰ ਨੂੰ, ਅਤੇ ਉਹ ਪਤਾ ਕਰਕੇ ਫਿਰ ਇੱਕ ਦੋ ਦਿਨ ਮੰਗਲਵਾਰ ਤੱਕ ਲਸਣ ਵੇਚਣਾ, ਆਪਦਾ ਸਮਾਨ ਸਮੂਨ ਜਿਹੜਾ ਲਿਆਉਣਾ ਲਿਆ ਕੇ ਅਤੇ ਆਪਣੇ ਕੰਮ 'ਤੇ ਆਪਾਂ ਜਾਣਾ ਬੈਠ, ਠੀਕ ਹੈ ਜੀ। ਅਤੇ ਉੱਧਰੋਂ ਫਿਰ ਲਸਣ 'ਤੇ ਜ਼ੋਰ ਦੇਵਾਂਗੇ ਅਤੇ ਉੱਧਰੋਂ ਆਪਣੇ ਕੰਮ 'ਤੇ ਲੱਗੂਗਾ ਜ਼ੋਰ, ਠੀਕ ਹੈ ਜੀ। ਹਾਂਜੀ, ਕੀ ਗੱਲ ਹੈ? ਅਤੇ ਬਸ ਆਹੀ ਗੱਲਾਂ ਬਾਤਾਂ ਸੀ ਅਤੇ ਇਵੇਂ ਹੀ ਹੁਣ ਚੱਲਦੇ ਹਾਂ ਬੈਕ ਸਿੱਧਾ ਘਰ ਨੂੰ ਅਤੇ ਘਰੇ ਦੇਖਦੇ ਹਾਂ ਜਾ ਕੇ ਅੱਜ ਕੀ ਬਣਦਾ ਵਾ ਘਰੇ।
ਠੀਕ ਹੈ। ਤੇ ਆਹ ਮੈਨੂੰ ਸਮਝ ਜੀ ਇੰਨੀ ਨਹੀਂ ਆਉਂਦੀ ਵੀ ਆਹ ਥਾਂ ਵੱਤਰ ਹੋਊਗਾ ਕਿੱਧਰੋਂ, ਪਾਣੀ ਨੂੰ ਆਊਗਾ ਕਿੱਧਰੋਂ ਆੜੇ ਨੂੰ। ਤੇ ਚਲੋ ਚਲੀਏ ਇੱਕ ਵਾਰੀ ਘਰੇ ਜਾਂਦੇ ਨੇ ਤੱਕ ਹੈਂ ਹਨੇਰਾ ਹਨੇਰਾ ਜਿਹਾ ਦਿਖਾਉਣ ਲੱਗ ਜਾਣਾ ਇਹਨੇ ਮਿੰਟੋ ਮਿੰਟ ਹੀ। ਹਨੇਰਾ ਉਨਾ ਪੈਂਦਾ ਨਹੀਂ ਕਈ ਫੋਨ ਕੈਮਰੀ, ਇਹਦੇ ਕੈਮਰੇ ਦੀ ਕੁਆਲਿਟੀ ਉੱਦਾਂ ਦੀ ਹੈ, ਇਹਨੇ ਛੇਤੀ ਹਨੇਰਾ ਦਿਖਾਉਣ ਲੱਗ ਜਾਣਾ। ਹਾਂਜੀ, ਕੀ ਹੋ ਗਿਆ? ਐ ਉਹ ਉੱਥੇ ਚੱਲਦੇ ਆ ਪਹਿਲਾਂ। ਚੱਲ ਇੱਥੇ ਸੇਕ ਅੱਗ ਆਵੇ, ਇੱਥੇ ਸੇਕ ਅੱਗ। ਆਪਾਂ ਆ ਗਏ ਹੁਣ ਘਰਾਂ ਦੇ ਕੋਲ। ਆਹਾ ਹਾ, ਵੇਖ। ਇਹ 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 ਚੱਲ ਚਲਿੰਗ ਚਲਿੰਗ। ਮੋਟਰਸਾਈਕਲ ਲਾਵਾਂਗੇ ਬਾਅਦ ਚ ਅੰਦਰ, ਜਦੋਂ ਪੂਰਾ ਕੰਮ ਫਾਈਨਲ ਹੋ ਗਿਆ ਘਰੋਂ ਝੌਂਕੇ ਕੋਲੋਂ। ਲੈ ਵੀ।